ਦੁਨੀਆ ਭਰ, ਖਾਸ ਤੌਰ ਤੇ ਕੈਨੇਡਾ ਦੇ ਵਿੱਚ 1985 ਦੇ ਵਿੱਚ ਏਅਰ ਇੰਡੀਆ ਬੰਬ ਕਾਂਡ ਦੀ 40ਵੀਂ ਵਰ੍ਹੇਗੰਢ ਜਿਹੜੀ ਆ ਉਹ ਮਨਾਈ ਗਈ ਆ। 329 ਬੇਕਸੂਰ ਲੋਕ ਜਿਹੜੇ ਆ ਇਹਦੇ ਵਿੱਚ ਮਾਰੇ ਗਏ ਸੀ। ਸਾਡੇ ਵੱਡੇ ਲੀਡਰਾਂ ਵੱਲੋਂ ਇਸ ਨੂੰ ਟਵੀਟ ਜਿਹੜਾ ਉਹ ਕੀਤਾ ਗਿਆ। ਫਲਾਈਟ 182, ਫਲਾਈਟ ਏਅਰ ਇੰਡੀਆ ਦੀ 182 ਜਿਹੜੀ ਆ ਉਹ ਬੰਬ ਦੇ ਨਾਲ ਉਡਾ ਦਿੱਤੀ ਗਈ ਸੀਗੀ। ਇਸ ਦੇ ਵਿੱਚ ਬਹੁਤ ਸਾਰੇ ਬੇਕਸੂਰ, ਤਕਰੀਬਨ ਸਾਰੇ ਹੀ ਜਿਹੜੇ ਪੈਸੇਂਜਰ ਤੇ ਕਰੂ ਮੈਂਬਰ ਸੀ, ਇਹਦੇ ਵਿੱਚ ਮਾਰੇ ਗਏ ਸੀ। ਅੱਜ ਵੀ ਇਸ ਦੀਆਂ ਪਰਤਾਂ ਖੁੱਲਣੀਆਂ ਬਾਕੀ ਨੇ। ਅੱਜ ਵੀ ਇਸ ਦੀਆਂ ਪਰਤਾਂ ਖੁੱਲਣੀਆਂ ਬਾਕੀ ਨੇ। ਬਹੁਤ ਸਾਰੇ ਮਾਹਰ ਤੇ ਈਵਨ ਕਿ RCMP ਨੇ ਵੀ ਇਸ ਦੇ ਉੱਪਰ ਗੱਲ ਕਹੀ ਹੈ ਕਿ ਇਸ ਦੇ ਉੱਪਰ ਅਜੇ ਵੀ ਕੰਮ ਹੋਣਾ ਬਾਕੀ ਹੈ। ਦੱਸਣਾ ਚਾਹ ਰਹੇ ਹਾਂ ਕਿ RCMP ਨੇ ਰੀਸੈਂਟਲੀ ਇਹਦੇ ਤੇ ਗੱਲ ਕਹੀ ਸੀ ਕਿ ਇਹਦੇ ਵਿੱਚ ਉਹਨਾਂ ਨੇ ਇਸ ਜਿਹੜਾ ਬੰਬ ਕਾਂਡ ਹੋਇਆ ਸੀਗਾ, ਇਹਦੇ ਵਿੱਚ ਇੱਕ ਬੰਬ ਨੂੰ ਬਣਾਉਣ ਵਾਲੇ ਮਿਸਟਰ ਐਕਸ ਨਾਂ ਦੇ ਦੋਸ਼ੀ ਨੂੰ ਉਹਨਾਂ ਨੇ ਜਿਹੜਾ ਆ ਉਹ ਪਛਾਣਿਆ ਸੀਗਾ, ਬਟ ਉਸ ਦੀ ਮੌਤ ਹੋ ਚੁੱਕੀ ਆ। ਸੋ ਉਸ ਦੀ ਪ੍ਰਾਈਵੇਸੀ ਐਕਟ ਤਹਿਤ ਉਹਦੀ ID release ਕਰਨ ਤੋਂ RCMP ਨੇ ਇਨਕਾਰ ਕਰ ਦਿੱਤਾ ਹੈ। ਇਹਦੇ ਬਾਰੇ ਅੱਜ ਵੀ ਸਿੱਖ ਭਾਈਚਾਰੇ, ਸਿੱਖ ਜਥੇਬੰਦੀਆਂ ਕੈਨੇਡਾ ਦੀਆਂ ਵੱਡੇ ਪੱਧਰ ਤੇ ਇਸ ਗੱਲ ਦੀ ਮੰਗ ਕਰ ਰਹੀਆਂ ਕਿ ਇਹਦੇ ਪਿੱਛੇ ਕੁਝ ਹੋਰ ਤਾਕਤਾਂ ਸਨ। ਜਿਹੜੇ ਲੋਕ ਫੜੇ ਗਏ ਨੇ, ਬੇਨਕਾਬ ਕੀਤੇ ਗਏ ਨੇ, ਉਹ ਅਸਲ ਦੋਸ਼ੀ ਨਹੀਂ ਸਨ। ਬਟ 1985 ਚ ਵਾਪਰਿਆ ਗਿਆ ਏਅਰ ਇੰਡੀਆ ਬੰਬ ਕਾਂਡ ਜਿਹੜਾ, ਉਹਦੇ ਵਿੱਚ 329 ਬੇਕਸੂਰ, ਮੋਸਟ ਆਫ ਕੈਨੇਡੀਅਨ ਜਿਹੜੇ ਆ ਉਹ ਮਾਰੇ ਗਏ ਸਨ। ਉਹਨਾਂ ਦੀ ਦੁਖਦਾਈ ਮੌਤ ਦੇ ਉੱਪਰ 40 ਸਾਲ ਵਰ੍ਹੇ ਬਾਅਦ ਵੀ ਅੱਜ ਉਸ ਦੀਆਂ ਪਰਤਾਂ ਖੁੱਲਣੀਆਂ ਬਾਕੀ ਨੇ। ਅਸੀਂ ਇਸ ਦੁਖਦਾਈ ਘਟਨਾ ਦੇ ਉੱਪਰ ਇੱਕ ਵਾਰੀ ਫੇਰ ਜਿਹੜਾ ਦੁੱਖ ਸਾਂਝਾ ਕਰਦੇ ਹਾਂ ਤੇ ਉਹਨਾਂ ਬੇਕਸੂਰ ਜਿਹੜੇ ਪਰਿਵਾਰ ਜਿਹੜੇ ਵਿਖਰ ਗਏ ਸੀ, ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਅਸੀਂ ਭੇਟ ਕਰਦੇ ਹਾਂ। ਅਗਲੀ ਖਬਰ ਵੱਲ ਵਧਦੇ ਹਾਂ ਜੀ। ਕੈਨੇਡੀਅਨ ਲੋਕਾਂ ਵਾਸਤੇ ਜਿਹੜੀ ਅੱਜ ਦੀ ਵੱਡੀ ਨਿਊਜ਼ ਹੈ ਖਾਸ ਤੌਰ ਤੇ ਉਹ ਰਹੇਗੀ ਸਟੈਟਿਸਟਿਕਸ ਕੈਨੇਡਾ ਵੱਲੋਂ ਅੱਜ ਮਈ ਮਹੀਨੇ ਦੀ inflation data, consumer price index ਦੀ ਰਿਪੋਰਟ ਰਿਲੀਜ਼ ਕੀਤੀ ਜਾਣੀ ਹੈ। ਦੱਸਣਾ ਚਾਹ ਰਹੇ ਹਾਂ ਕਿ ਬੈਂਕ ਆਫ ਕੈਨੇਡਾ ਦੇ 30 ਜੁਲਾਈ ਦੇ ਇੰਟਰਸਟ ਰੇਟ ਡਿਸੀਜਨ ਤੋਂ ਪਹਿਲਾਂ ਦੋ ਇਨਫਲੇਸ਼ਨ ਦੀਆਂ ਰਿਪੋਰਟਾਂ ਆਈਆਂ ਨੇ। ਅਪ੍ਰੈਲ ਮਹੀਨੇ ਦੇ ਵਿੱਚ ਕੈਨੇਡਾ ਦੀ ਇਨਫਲੇਸ਼ਨ ਰਿਪੋਰਟ ਜਿਹੜੀ ਆ 1.7% ਰਹੀ, ਕੈਨੇਡਾ ਦੀ ਮਹਿੰਗਾਈ ਦਰ। ਇਹ ਇੱਕ ਬਹੁਤ ਵਧੀਆ ਰਿਪੋਰਟ ਸੀਗੀ ਔਰ ਦੱਸਣਾ ਚਾਹ ਰਹੇ ਹਾਂ ਕਿ ਇਹ ਅੰਡਰ ਕੰਟਰੋਲ ਰਹੀ ਸੀ। ਖਾਸ ਤੌਰ ਤੇ ਬੈਂਕ ਆਫ ਕੈਨੇਡਾ ਉਦੋਂ ਇਹ ਮੰਨਦਾ ਸੀਗਾ ਕਿ ਜਿਹੜਾ ਅਮਰੀਕਾ ਦਾ ਟ੍ਰੇਡ ਵਾਰ ਕੈਨੇਡਾ ਨਾਲ ਸ਼ੁਰੂ ਹੋਇਆ, ਉਹਦਾ ਅਜੇ ਅਸਰ ਹੋਣਾ ਬਾਕੀ ਹੈ ਤੇ ਜਿਹੜੀ ਰਾਹਤ ਦਿੱਤੀ ਗਈ ਸੀ ਕੈਨੇਡਾ ਗਵਰਨਮੈਂਟ ਵੱਲੋਂ GST ਦੀ, ਉਸ ਦੇ ਕਰਕੇ ਇਨਫਲੇਸ਼ਨ ਕੰਟਰੋਲ ਜਿਹੜੀ ਰਹੀ ਆ। ਹੁਣ ਉਸ ਜਿਹੜੀ ਰਾਹਤ ਆ, ਉਸ ਨੂੰ ਵੀ ਖਤਮ ਕੀਤਿਆਂ ਕਾਫੀ ਅਰਸਾ ਹੋ ਚੁੱਕਾ ਹੈ।
ਬੈਂਕ ਆਫ ਕੈਨੇਡਾ ਬੜਾ ਮਿਨਿਊਟਲੀ ਵਾਚ ਕਰੇਗਾ ਇਸ ਰਿਪੋਰਟ ਨੂੰ। ਦੱਸਣਾ ਚਾਹ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਮਾਹਰ ਨੇ, ਐਕਸਪਰਟ ਨੇ, ਚਾਹੇ ਉਹ ਬਲੂਮਬਰਗ ਦੇ ਇਕਨੋਮਿਸਟ ਹੋਣ ਜਾਂ ਬੈਂਕਾਂ ਦੇ ਇਕਨੋਮਿਸਟ ਹੋਣ, ਉਹ ਕਹਿੰਦੇ ਆ ਕਿ ਮਹਿੰਗਾਈ ਦੇ ਵਿੱਚ ਕੋਈ ਬਹੁਤਾ ਵੱਡਾ ਫਰਕ ਨਹੀਂ ਪਵੇਗਾ। ਜੇ 1.7 ਸੀ ਤੇ 1.8% ਆਉਣ ਦੀ ਸੰਭਾਵਨਾ ਹੈ। ਨੈਸ਼ਨਲ ਬੈਂਕ ਦੇ ਜਿਹੜੇ ਐਕਸਪਰਟ ਨੇ, ਉਹ ਇਸ ਤੇ ਆਪਣੀ ਜਿਹੜੀ ਰਿਪੋਰਟ ਦੇ ਰਹੇ ਨੇ। ਦੂਜੇ ਬੰਨੇ RBC ਦੇ ਜਿਹੜੇ ਨਾਥਨ ਜੇਨਸਨ ਨੇ ਤੇ ਕਲੀਅਰ ਫੈਨ ਨੇ, ਜਿਹੜੇ ਮੇਜਰ ਉਹਨਾਂ ਦੇ ਐਕਸਪਰਟ ਨੇ, ਉਹ 1.8 ਕਹਿ ਰਹੇ ਨੇ। ਇਸ ਤੋਂ ਇਲਾਵਾ ਇੱਕ ਸਕੋਸ਼ੀਆ ਬੈਂਕ ਦੇ ਜਿਹੜੇ ਐਕਸਪਰਟ ਨੇ, ਜਿਹੜੇ ਇਕਨੋਮਿਸਟ ਨੇ, ਉਹ ਕਹਿੰਦੇ ਆ ਕਿ ਇਨਫਲੇਸ਼ਨ ਘਟ ਕੇ 1.6% ਵੀ ਆ ਸਕਦੀ ਹੈ। ਸੋ 1.7 ਦੇ ਆਸ-ਪਾਸ ਰਹੇਗੀ। ਇਸ ਇਕਨੋਮਿਕ ਜਿਹੜਾ ਡਾਟਾ ਹੈ, CPI ਜਿਹੜੀ ਕੰਜ਼ਿਊਮਰ ਪ੍ਰਾਈਸ ਇੰਡੈਕਸ ਸਟੈਟ ਕੈਨੇਡਾ ਵੱਲੋਂ ਰਿਲੀਜ਼ ਕੀਤੀ ਜਾਣੀ ਹੈ, ਉਹਦੇ ਵਿੱਚ ਕੋਈ ਬਹੁਤਾ ਵੱਡਾ ਫਰਕ ਨਜ਼ਰ ਲੱਗਦਾ ਨਹੀਂ ਆਏਗਾ। ਜੇ ਕੋਈ ਅਣਕਿਆਸਰਾਈ ਰਿਪੋਰਟ ਆ ਜਾਏ ਤੇ ਕਹਿਣਾ ਬੜਾ ਮੁਸ਼ਕਲ ਆ। ਦੂਜੇ ਬੰਨੇ ਬੈਂਕ ਆਫ ਕੈਨੇਡਾ ਦੇ ਗਵਰਨਰ ਇਹ ਗੱਲ ਕਹਿ ਰਹੇ ਨੇ ਬਾਰ-ਬਾਰ ਕਿ ਅਜੇ ਵੀ ਅਮਰੀਕਾ ਦਾ ਜੋ ਵੀ ਇੰਪੈਕਟ ਹੈ ਕੈਨੇਡਾ ਤੇ ਟ੍ਰੇਡ ਵਾਰ ਦਾ, ਉਹ ਅਜੇ ਸਾਹਮਣੇ ਨਹੀਂ ਆਇਆ, ਅਜੇ ਆਉਣਾ ਬਾਕੀ ਹੈ। ਸੋ ਅਜੇ ਸਟਿਲ ਪਿਛਲੀ ਵਾਰੀ ਉਹਨਾਂ ਨੇ ਬੈਂਕ ਆਫ ਕੈਨੇਡਾ ਦੇ ਇੰਟਰਸਟ ਰੇਟ ਤਾਂ ਹੋਲਡ ਕੀਤੇ ਸੀਗੇ ਕਿ ਟ੍ਰੇਡ ਵਾਰ ਦਾ ਇੰਪੈਕਟ ਆਮ ਕੰਜ਼ਿਊਮਰ ਤੇ ਉਹਨੂੰ ਨਜ਼ਰ ਨਹੀਂ ਸੀ ਆ ਰਿਹਾ। ਹਾਲ ਦੀ ਘੜੀ ਵੈਸੇ ਤੁਹਾਨੂੰ ਇਹ ਦੱਸ ਦਈਏ ਕਿ ਕੰਜ਼ਿਊਮਰ ਤੇ ਅਸਰ ਹੁੰਦਾ ਹੈ, ਬੈਂਕ ਆਫ ਕੈਨੇਡਾ ਕੋਲ ਰਿਪੋਰਟ ਪਹੁੰਚਦਿਆਂ ਪਹੁੰਚਦਿਆਂ ਮਹੀਨੇ ਲੱਗ ਜਾਂਦੇ ਨੇ। ਸੋ ਇਸ ਵਾਰੀ 30 ਜੁਲਾਈ ਨੂੰ ਬੈਂਕ ਆਫ ਕੈਨੇਡਾ ਦੀ ਜਿਹੜਾ ਡਿਸੀਜਨ ਆ, ਉਹ ਇਸ ਵਾਰੀ ਦੀ ਮਹਿੰਗਾਈ ਦਰ ਆ ਉਸ ਤੇ ਮੇਜਰ ਤੌਰ ਤੇ ਇੰਪੈਕਟ ਕਰੇਗਾ। ਮਾਹਰਾਂ ਦਾ ਮੰਨਣਾ ਹੈ ਕਿ ਜੇ ਮਹਿੰਗਾਈ ਦਰ ਦੇ ਵਿੱਚ ਕੋਈ ਬਹੁਤਾ ਵੱਡਾ ਫਰਕ ਨਾ ਆਇਆ ਤੇ ਦੋ ਵਾਰੀ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਹੋਲਡ ਕਰ ਛੱਡੇ ਸੀਗੇ। ਹੁਣ ਵਾਲੀ ਜਿਹੜੀ ਡਿਸੀਜਨ ਹੋਏਗਾ ਐਂਡ ਆਫ ਜੁਲਾਈ, ਉਹਦੇ ਵਿੱਚ ਬੈਂਕ ਆਫ ਕੈਨੇਡਾ ਇੱਕ ਜਾਂ ਦੋ ਕੁਆਟਰ ਦੀ ਕੱਟ ਲਾ ਸਕਦਾ। ਇਹ ਦੱਸਣਾ ਚਾਹੁੰਦੇ ਹਾਂ ਕਿ ਇਨ ਦੀ ਮੀਨ ਟਾਈਮ ਜਿਹੜਾ 30 ਡੇਜ਼ ਦੀ ਜਿਹੜੀ ਡੇਟ ਦੋਨਾਂ ਕੰਟਰੀਆਂ ਨੇ, ਕੈਨੇਡਾ ਅਮਰੀਕਾ ਨੇ ਲੌਕ ਕੀਤੀ ਸੀ ਕਿ ਉਹ ਸਿਕਿਉਰਿਟੀ ਤੇ ਟ੍ਰੇਡ ਦੋਨਾਂ ਨੂੰ ਉਹ ਫਾਈਨਲਾਈਜ਼ ਕਰ ਲੈਣਗੇ, ਉਹ ਵੀ 30 ਦਿਨ ਪਹਿਲਾਂ ਪੂਰੇ ਹੋ ਜਾਣੇ ਆ। ਸੋ ਕਾਫੀ ਕੁਝ ਹੋਏਗਾ ਬੈਂਕ ਆਫ ਕੈਨੇਡਾ ਕੋਲ ਅਗਲਾ ਇੰਟਰਸਟ ਰੇਟ ਦਾ ਡਿਸੀਜਨ ਲੈਣ ਲਈ। Stay with Radio South Asian Voice. ਅਸੀਂ ਲਗਾਤਾਰ ਤੁਹਾਨੂੰ ਕੈਨੇਡਾ ਦੀ ਇਕਨੋਮੀ ਨਾਲ ਰਿਲੇਟਡ ਜਿਹੜੀ ਅਪਡੇਟ ਆ, ਬੈਂਕ ਆਫ ਕੈਨੇਡਾ ਦੇ ਡਿਸੀਜਨ ਤੇ ਜੋ ਮਾਹਰ ਨੇ ਉਹਨਾਂ ਦੀ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਅਗਲੀ ਖਬਰ ਵੱਲ ਵਧਦੇ ਹਾਂ ਜੀ। ਸਿੱਧਾ ਰੁਖ ਕਰਦੇ ਹਾਂ ਇਸ ਵਕਤ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਯੂਰਪ ਦੇ ਦੌਰੇ ਤੇ ਨੇ। ਪਹਿਲਾਂ ਉਹਨਾਂ ਨੇ ਉੱਥੇ ਮੀਟਿੰਗ ਕੀਤੀ ਸੀਗੀ, ਜਿਹਦੇ ਬਾਰੇ ਲਗਾਤਾਰ ਜਿਹੜੀ ਆ ਉਹ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਨੇਡਾ ਯੂਰਪੀਅਨ ਯੂਨੀਅਨ ਦੇ ਨਾਲ ਉਹਨਾਂ ਨੇ ਆਪਣੀ ਡੀਲ ਜਿਹੜੀ ਹੈ ਸਾਈਨ ਕਰ ਲਈ ਹੈ। ਖਬਰਾਂ ਆ ਰਹੀਆਂ ਨੇ ਕਿ ਸਿਕਿਉਰਿਟੀ ਤੇ ਡਿਫੈਂਸ ਪਾਰਟਨਰਸ਼ਿਪ ਦੋਨੋਂ ਦੀ ਬ੍ਰਸਲ ਦੇ ਵਿੱਚ ਹੋ ਚੁੱਕੀ ਹੈ। ਸੋ ਇਹਦੇ ਬਾਰੇ ਕੈਨੇਡਾ ਲਗਾਤਾਰ ਅਮਰੀਕਾ ਦੇ ਵੱਲੋਂ ਸਾਡੇ ਹੱਥ ਨਾ ਫੜਨ ਕਰਕੇ ਕੈਨੇਡਾ ਆਪਣੇ ਕੁਝ ਹੋਰ ਸਿਕਿਉਰਿਟੀ ਤੇ ਇਕਨੋਮਿਕ ਪਾਰਟਨਰ ਜਿਹੜੇ ਲੱਭ ਰਿਹਾ, ਤੇ ਕੈਨੇਡਾ ਵਾਸਤੇ ਸਭ ਤੋਂ ਵਧੀਆ ਜਿਹੜੇ ਅਲਾਈਜ਼ ਨੇ ਉਹ ਯੂਰਪੀਅਨ ਯੂਨੀਅਨ ਦੇ ਕੰਟਰੀ ਨੇ। ਸੋ ਇਸ ਜਿਹੜਾ ਨਵਾਂ ਪ੍ਰੋਗਰਾਮ ਆ, ਇਹਦਾ ਨਾਂ ਰੀਆਰਮ ਯੂਰਪ ਰੱਖਿਆ ਗਿਆ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਜਿਹੜੇ ਨੇ ਉਹ ਇਸ ਡੀਲ ਨੂੰ ਸਾਈਨ ਕਰ ਚੁੱਕੇ ਨੇ ਤੇ ਇਸ ਡੀਲ ਦੀਆਂ ਹੋਰ ਅਪਡੇਟ ਜਿਹੜੀਆਂ ਆਉਣੀਆਂ ਬਾਕੀ ਨੇ। ਇਹ ਤੋਂ ਇਹ ਵੀ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਇਸ ਵਕਤ ਹੁਣ ਨੀਦਰਲੈਂਡ ਲਈ ਰਵਾਨਾ ਹੋ ਗਏ ਨੇ। ਉੱਥੇ ਉਹ ਨਾਟੋ ਕੰਟਰੀਜ਼ ਦੀਆਂ ਜਿਹੜੇ ਅਲਾਈਜ਼ ਨੇ ਉਹਨਾਂ ਦੇ ਨਾਲ ਗੱਲਬਾਤ ਕਰਨਗੇ। ਸੋ ਦੱਸਿਆ ਚਾਹ ਰਹੇ ਕਿ ਨਾਟੋ ਤੇ ਅਮਰੀਕਾ ਆਪਣੇ ਸਾਰੇ ਜਿਹੜੇ ਭਾਈਵਾਲ ਕੰਟਰੀਜ਼ ਨੇ ਨਾਟੋ ਦੇ, ਉਹਨਾਂ ਤੇ ਇਸ ਗੱਲ ਦਾ ਪ੍ਰੈਸ਼ਰ ਬਿਲਡ ਕਰ ਰਹੇ ਨੇ ਕਿ ਤੁਸੀਂ ਆਪਣੀ ਜੀਡੀਪੀ ਦਾ 5% ਸਪੈਂਡ ਕਰੋ ਡਿਫੈਂਸ ਦੇ ਉੱਪਰ, ਮਿਲਟਰੀ ਦੇ ਉੱਪਰ। ਕੈਨੇਡਾ ਹਾਲ ਦੀ ਘੜੀ 1.45% ਹੀ ਕਰ ਰਿਹਾ ਹੈ, 1.5% ਤੋਂ ਵੀ ਘੱਟ। ਬਟ 10 ਕੁ ਦਿਨ ਪਹਿਲਾਂ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਨੇ ਟੋਰਾਂਟੋ 'ਚ ਆਣ ਕੇ ਇਸ ਗੱਲ ਦੀ ਅਨਾਉਂਸਮੈਂਟ ਕਰਤੀ ਸੀ, ਅਸੀਂ ਹੁਣ 2% ਇਸ ਸਾਲ ਸਪੈਂਡ ਕਰਾਂਗੇ। ਬਟ 2 ਤੋਂ 5% ਕਰਨਾ ਕੈਨੇਡਾ ਲਈ ਕੀ ਗਵਾਰਾ ਹੋਏਗਾ, ਇਹ ਇੱਕ ਬਹੁਤ ਵੱਡਾ ਸਵਾਲ ਹੋਏਗਾ। ਇਹ ਵੀ ਦੱਸ ਦਈਏ ਕਿ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਕੱਲ੍ਹ ਰਾਤ American president mister Donald Trump ਦੇ ਨਾਲ ਫੋਨ ਤੇ ਵੀ ਗੱਲਬਾਤ ਹੋਏਗੀ। ਸੋ ਉਹਨਾਂ ਨੂੰ ਹੁਣ ਉਹ ਨੀਦਰਲੈਂਡ ਦੇ ਵਿੱਚ ਵੀ ਮਿਲਣਗੇ, ਭਾਰੀ ਸਿਕਿਉਰਿਟੀ ਦਾ ਉੱਥੇ ਪ੍ਰਬੰਧ ਕੀਤਾ ਗਿਆ ਹੈ ਤੇ ਉੱਥੇ ਵੀ ਗੱਲਬਾਤ ਹੋਏਗੀ। ਇਸ ਵਕਤ ਟ੍ਰੇਡ ਨੂੰ ਲੈ ਕੇ, ਇਕਨੋਮੀ ਨੂੰ ਲੈ ਕੇ ਤੇ ਖਾਸ ਤੌਰ ਤੇ ਇਸ ਵਕਤ ਜਿਹੜੀ ਮਿਡਲ ਈਸਟ ਦਾ ਕਨਫਲਿਕਟ ਚੱਲ ਰਿਹਾ ਉਹਦੇ ਬਾਰੇ। ਸੋ ਮਿਡਲ ਈਸਟ ਦੀ ਥੋੜੀ ਗੱਲਬਾਤ ਕਰਕੇ ਫਿਰ ਆਪਾਂ ਬਾਕੀ ਗੱਲਾਂ ਬਾਤਾਂ ਜਿਹੜੀਆਂ ਉਹ ਕਰਾਂਗੇ ਜੀ। ਮਿਡਲ ਈਸਟ ਜਿਹੜੀ ਠੰਡੀ ਹਵਾ ਆ ਰਹੀ ਆ ਉਹ ਇਸ ਵਕਤ ਇਹ ਹੈ ਕਿ ਇਜ਼ਰਾਈਲ ਤੇ ਇਰਾਨ ਦੋਨੋਂ ਐਗਰੀਡ ਹੋ ਗਏ ਨੇ, ਦੋਨੋਂ ਸਹਿਮਤ ਹੋ ਗਏ ਨੇ ਕਿ ਉਹ ਸੀਜ਼ ਫਾਇਰ ਕਰਨਗੇ। ਡੋਨਲਡ ਟਰੰਪ ਹੁਣਾਂ ਦੀ ਦਖਲਅੰਦਾਜ਼ੀ ਤੋਂ ਬਾਅਦ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋਨਾਂ ਕੰਟਰੀ ਇੱਕ ਦੂਜੇ ਦੇ ਉੱਪਰ ਮਿਜ਼ਾਈਲ ਦਾਗ ਤੇ ਰਹੇ ਸਨ। ਅਮਰੀਕਾ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਨੇ ਤਿੰਨ ਜਿਹੜੇ ਠਿਕਾਣੇ ਆ ਉਹਨਾਂ ਦੇ ਉੱਪਰ ਹਮਲੇ ਕੀਤੇ ਨੇ, ਨਿਊਕਲੀਅਰ ਟਿਕਾਣੇ ਇਰਾਨ ਦੇ, ਤੇ ਇਰਾਨ ਨੇ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਅਮਰੀਕਾ ਦਾ ਜਿਹੜਾ ਏਅਰ ਬੇਸ ਹੈ ਕਤਰ ਦੇ ਵਿੱਚ, ਉਸ ਦੇ ਉੱਪਰ ਅਟੈਕ ਕੀਤਾ ਸੀਗਾ। ਬਟ ਅਮਰੀਕਾ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਇਰਾਨ ਦੇ ਇਸ ਅਟੈਕ ਦੇ ਨਾਲ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਕੈਜੁਅਲਟੀ ਨਹੀਂ ਹੋਈ, ਕੋਈ ਫੌਜੀ ਮਰਿਆ ਜਾਂ ਜ਼ਖਮੀ ਨਹੀਂ ਹੈ। ਉਸ ਤੋਂ ਬਾਅਦ ਫੌਰਨ ਬਾਅਦ ਥੋੜੇ ਚਿਰ ਬਾਅਦ ਅਮਰੀਕਨ ਪ੍ਰੈਜ਼ੀਡੈਂਟ ਨੇ ਇਸ ਗੱਲ ਦੀ ਅਨਾਉਂਸਮੈਂਟ ਕਰ ਦਿੱਤੀ ਸੀ ਕਿ ਦੋਨੋਂ ਕੰਟਰੀ ਮੰਨ ਗਏ ਨੇ ਤੇ ਹੁਣ ਸੀਜ਼ ਫਾਇਰ ਹੋਏਗਾ।
ਬਿਲਕੁਲ ਕੰਪਲੀਟ ਸੀਜ਼ ਫਾਇਰ ਹੋਏਗਾ। ਉਸ ਤੋਂ ਬਾਅਦ ਵੀ ਦੋਨਾਂ ਕੰਟਰੀਆਂ ਨੇ, ਇਜ਼ਰਾਈਲ ਤੇ ਇਰਾਨ ਨੇ ਇੱਕ ਦੂਜੇ ਤੇ ਮਿਜ਼ਾਈਲ ਦਾਗੀਆਂ, ਬਟ ਹੁਣ ਖਬਰਾਂ ਆ ਰਹੀਆਂ ਨੇ ਕਿ ਇਹ ਇਫੈਕਟ ਹੋ ਗਿਆ ਹੈ। ਦੋਨੋਂ ਕੰਟਰੀ ਜਿਹੜੇ ਨੇ ਸੀਜ਼ ਫਾਇਰ ਲਈ ਮੰਨ ਗਏ ਨੇ। ਹਾਲ ਦੀ ਘੜੀ ਦੁਨੀਆ ਦੇ ਵਿੱਚ ਇਹ ਇੱਕ ਚੰਗੀ ਤੇ ਪੋਜ਼ਿਟਿਵ ਨਿਊਜ਼ ਆ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਉਧਰ ਕੈਨੇਡਾ ਨੇ ਅਮਰੀਕਾ ਦੇ ਨਾਲ ਨੈਗੋਸ਼ੀਏਟ ਕਰਨ ਲਈ ਆਪਣਾ ਜਿਹੜਾ ਲਾ ਦਿੱਤਾ ਹੈ ਫੋਰਨ ਅਫੇਅਰ ਨੂੰ ਡੀਲ ਕਰਨ ਲਈ। ਯੂਐਸ ਦੇ ਵਿੱਚ ਕੈਨੇਡਾ ਦੇ ਜਿਹੜੇ ਐਮਬੈਸਡਰ ਨੇ, ਯੂਐਸ ਦੇ ਵਿੱਚ ਕੈਨੇਡਾ ਦੇ ਐਮਬੈਸਡਰ ਕ੍ਰਿਸਟਨ ਹਿਲਮੈਨ, ਜਿਹੜੇ ਕਿ 2017 ਤੋਂ ਅਮਰੀਕਾ ਦੇ ਵਿੱਚ ਵਾਸ਼ਿੰਗਟਨ ਡੀਸੀ 'ਚ ਕੈਨੇਡਾ ਦੀ ਅਗਵਾਈ ਕਰ ਰਹੇ ਨੇ, ਐਮਬੈਸਡਰ ਨੇ, ਉਹਨਾਂ ਦਾ ਲੰਮਾ ਐਕਸਪੀਰੀਅੰਸ ਆ। ਐਮਬੈਸਡਰ ਨੂੰ ਹੀ ਕੈਨੇਡਾ ਨੇ ਆਪਣਾ ਜਿਹੜਾ ਉਹ ਟ੍ਰੇਡ ਜ਼ਾਰ ਲਾ ਦਿੱਤਾ ਹੈ ਅਮਰੀਕਾ ਦੇ ਨਾਲ ਬਾਇਲੈਟਰਲ ਗੱਲਬਾਤ ਕਰਨ ਲਈ। ਹਿਲਮੈਨ ਦਾ ਐਕਸਪੀਰੀਅੰਸ ਕਾਫੀ ਹੈ ਤੇ ਇਹ ਗਲੋਬ ਐਂਡ ਮੇਲ ਦੇ ਹਵਾਲੇ ਨਾਲ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਨੈਗੋਸ਼ੀਏਟਰ ਜਿਹੜੇ ਨੇ ਉਹ ਹਿਲਮੈਨ ਹੋਣਗੇ। ਅਮਰੀਕਾ ਦੇ ਨਾਲ ਡੀਲ ਨੂੰ ਟਾਈ ਕਰਨ ਲਈ, ਸਿਰੇ ਚਾੜ੍ਹਨ ਵਾਸਤੇ ਐਮਬੈਸਡਰ, ਦੱਸ ਦਈਏ ਕਿ ਉਹ ਨਾਲ ਦੀ ਨਾਲ ਆਪਣੇ ਐਮਬੈਸਡਰ ਦੀਆਂ ਸੇਵਾਵਾਂ ਵੀ ਨਿਭਾਉਂਦੇ ਰਹਿਣਗੇ ਤੇ ਅਮਰੀਕਾ ਦੇ ਨਾਲ ਉਹ ਨੈਗੋਸ਼ੀਏਟ ਕਰਨਗੇ ਕੈਨੇਡਾ ਦੀ ਟ੍ਰੇਡ ਨੂੰ। ਕੈਨੇਡਾ ਅਮਰੀਕਾ ਦੀ ਟ੍ਰੇਡ ਜਿਹੜੀ ਆ ਉਸ ਨੂੰ ਸਿਰੇ ਚਾੜ੍ਹਨ ਵਾਸਤੇ ਕ੍ਰਿਸਟਨ ਹਿਲਮੈਨ ਨੂੰ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਨੇ ਅਪਾਇੰਟ ਕਰ ਦਿੱਤਾ। ਉਹਨਾਂ ਦੇ ਚੰਗੇ ਐਕਸਪੀਰੀਅੰਸ ਦਾ ਕੈਨੇਡਾ ਲਈ ਇੱਕ ਵੱਡਾ ਫਾਇਦਾ ਹੋ ਸਕਦਾ ਹੈ। ਇਹਦੇ ਬਾਰੇ ਅਪਡੇਟ ਜਾਰੀ ਰੱਖਾਂਗੇ। ਦੋ ਤਿੰਨ ਪ੍ਰੋਵਿੰਸ਼ੀਅਲ ਖਬਰਾਂ, ਫਿਰ ਬ੍ਰੇਕ ਲਵਾਂਗੇ। ਉਸ ਤੋਂ ਬਾਅਦ ਤੁਹਾਡਾ ਕੋਈ ਕੁਐਸਚਨ, ਕੰਸਰਨ, ਕੋਈ ਇਨਪੁਟ, ਕੋਈ ਫੋਨ ਕਾਲ ਤੁਹਾਡੀ ਹੋਵੇ ਤੇ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ ਤੇ ਅਸੀਂ ਇਸ ਗੱਲ ਦੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਸਾਂਝ ਵੀ ਪਾਉਂਦੇ ਰਹੋਗੇ, ਸਾਨੂੰ ਅਪਡੇਟ ਦਿੰਦੇ ਰਹੋਗੇ, ਇਨਪੁਟ ਦਿੰਦੇ ਰਹੋਗੇ ਕਿ ਇਹ ਨਿਊਜ਼ ਵਿਊਜ਼ ਤੁਹਾਡੇ ਲਈ ਕਿੰਨੀਆਂ ਕੁ ਅਪਡੇਟ ਹੈ ਕਿ ਲੋਕਲ ਗੱਲਾਂ ਬਾਤਾਂ ਕੀਤੀਆਂ।